ਸਾਡੀਆਂ ਬੱਚੀਆਂ ਅੱਜ ਐਸਐਸਓ ਸਾਹਿਬ ਨੇ ਸਾਡੇ ਵਾਡੇ ਕਰ ਦਿੱਤੀਆਂ ਸਾਡੀ ਬਹੁਤ ਜਿਆਦੀ ਮਦਦਕ ਸੰਯੋਗ ਪੁਲਿਸ ਮਰ ਅਰਮਣ ਸਾਰਿਆਂ ਨੇ ਨਾਲ ਕੇ ਇਤਨਾਰ ਰੋਸਾ ਲੈਣੇ ਦਿੱਤੀ ਪੈਣੀ ਮਸਾ ਸਿੰਘ ਜਿਹੜਾ ਥਾਣਾ ਖਾਲੜਾ ਦੇ ਵਿੱਚ ਪਿੰਡ ਪੈਂਦਾ ਉਥੋਂ ਦੀਆਂ ਤਿੰਨ ਜਿਹੜੀਆਂ ਛੋਟੇ ਛੋਟੀਆਂ ਬੱਚੀਆਂ ਨੇ ਸਕੂਲ ਦੇ ਵਿੱਚ ਐਪਲੀਕੇਸ਼ਨ ਦੇ ਕੇ ਜਿਹੜੀਆਂ ਨੇ ਅੱਧੀ ਛੁੱਟੀ ਤੋਂ ਇਹ ਸਪੂਤੋ ਜਾਜਤ ਲੈ ਕੇ ਚੱਲ ਗਈ ਸੀ ਤੰਤੂ ਘਰ ਨਹੀਂ ਸੀ ਵਾਪਸ ਆਈਆਂ ਇਹਨਾਂ ਦੇ ਵਿੱਚ ਜਿਹੜੀ ਗੀਤਾ ਆ ਇੱਕ ਜੈਸਮੀਨ ਆ ਇੱਕ ਬੀਵੀ ਆ ਜਿਹੜਾ ਦੀ ਉਮਰ ਦੀ ਗੱਲ ਕਰੀਏ ਤੇ 11 ਤੋਂ 12 ਸਾਲ ਦੇ ਵਿੱਚ ਇਹਨਾਂ ਦੀ ਏਜ ਹੈਗੀ ਆ ਤੇ ਇਹ ਜਦੋਂ ਵਾਪਸ ਨਹੀਂ ਆਈਆਂ ਤੇ ਇਹਨਾਂ ਨੇ ਪਹਿਲਾਂ ਪਰਿਵਾਰ ਨੇ ਆਪਣੇ ਤੌਰ ਤੇ ਪਾਲ ਕੀਤੀ ਤੇ ਅਗਲੇ ਦਿਨ ਜਿਹੜੀ ਪੁਲਿਸ ਸਟੇਸ਼ਨ ਖਾਲੜਾ ਵਿਖੇ ਜਿਹੜੀ ਆ ਦੀ ਐਫ ਆਈ ਆਰ ਦਰਜ ਕਰਾਇਆ ਜਸਵੰਦੀ ਤੁਰੰਤ ਜਿਹੜੀ ਐਫ ਆਈ ਆਰ ਦਰਜ ਕਰਕੇ ਬੱਚਿਆਂ ਦੀ ਅਸੀਂ ਜਿਹੜੀ ਆ ਭਾਲ ਸ਼ੁਰੂ ਕਰ ਦਿੱਤੀ ਪਹਿਲਾਂ ਜਿਹੜੀ ਕਾਲ ਡਿਟੇਲ ਟਾਵਰ ਲੋਕੇਸ਼ਨ ਤੇ ਜੀ ਟੈਕਨੀਕਲ ਤਰੀਕੇ ਨਾਲ ਤਕੀਸ਼ ਕੀਤੀ ਉਸ ਤੋਂ ਬਾਅਦ ਸੀਸੀਟੀਵੀ ਕੈਮਰਾ ਨਾਇਜ਼ ਚੈਕਿੰਗ ਕੀਤੀ ਸੋ ਜਿਹੜੀਆਂ ਇਹ ਕੱਲ ਜਿਹੜੀਆਂ ਬੱਚਿਆਂ ਨੇ ਉਹ ਇਥੋਂ ਪਿੱਖੀ ਬੱਸ ਸਟੈਂਡ ਤੋਂ ਬਰਾਮਦ ਹੋ ਗਿਆ ਸੀ ਅੱਜ ਜਿਹੜੀਆਂ ਇਹ ਮਾਪੇ ਦੇ ਹਵਾਲੇ ਅਸੀਂ ਇਹਨਾਂ ਨੂੰ ਕਰ ਰਹੇ ਹਾਂ ਸੋ ਜਦੋਂ ਇਹਨਾਂ ਦੇ ਉਹ ਮੋਡਲੀ ਪ੍ਰੋਸੀਜ ਕੀਤੀ ਇਹਨਾਂ ਨੇ ਆਪਣੇ ਆਪ ਹੀ ਜਿੱਦਾਂ ਬੱਚਿਆਂ ਨੇ ਪ੍ਰੋਗਰਾਮ ਬਣਾਇਆ ਤੇ ਇਸੀ ਦਰਬਾਰ ਸਾਹਿਬ ਜਾਣਾ ਤੇ ਦਰਬਾਰ ਸਾਹਿਬ ਚਲ ਗੀਆਂ ਦੋ ਰਾਤਾਂ ਉੱਥੇ ਰਹੀਆਂ ਤੇ ਉੱਥੋਂ ਵਾਪਸ ਆ ਕੇ ਤੇ ਆਪਣੇ ਨਾਨਕੇ ਘਰ ਜਾ ਰਹੀਆਂ ਸੀ ਤੇ ਜਿਹੜੀਆਂ ਤਿੰਨੇ ਦੀਆਂ ਤਿੰਨੇ ਬੱਚੀਆਂ ਜਿਹੜੀਆਂ ਸੀ ਰਿਕਵਰ ਕਰ ਲਈਆਂ ਤੇ ਮਾਪਿਆਂ ਦੇ ਹੈਂਡਓਵਰ ਕਰ ਦਿੱਤੀਆਂ ਇੱਥੇ ਮੈਂ ਨਾਲ ਦੀ ਨਾਲ ਜਿੱਥੇ ਮਾਪਿਆਂ ਨੂੰ ਇਹ ਗੱਲ ਸਮਝਾਉਣ ਦੀ ਕੋਸ਼ਿਸ਼ ਕਰਨਾ ਉੱਥੇ ਮੈਂ ਸਕੂਲ ਅਡਮਿਨਿਸਟ੍ਰੇਸ਼ਨ ਦੇ ਵੀ ਜਿਹੜੀ ਆ ਇਹਦੇ 'ਚ ਜ਼ਿੰਮੇਵਾਰੀ ਫਿਰ ਕਰਨੀ ਪੈਂਦੀ ਆ ਇਹਦੇ ਸੰਬੰਧੀ ਅਸੀਂ ਜਿਹੜਾ ਡੀਓ ਨੂੰ ਲਿਖ ਕੇ ਵੀ ਭੇਜਾਂਗੇ ਇਹ ਜਦੋਂ ਵੀ ਕੋਈ ਬੱਚੇ ਇਸ ਤਰ੍ਹਾਂ ਦੇ ਖਾਸ ਕਰਕੇ ਬੱਚੀਆਂ ਜਦੋਂ ਵੀ ਕਿਤੇ ਐਪਲੀਕੇਸ਼ਨ ਦੇ ਕੇ ਜਾਂਦੀਆਂ ਨੇ ਤੇ ਅੱਜ ਕੱਲ ਮੋਬਾਈਲ ਸਾਰਿਆਂ ਦੇ ਕੋਲ ਹੈ ਤੇ ਪੇਰੈਂਟਸ ਨੂੰ ਘਟੋ ਘਟਾ ਇਨਫੋਰਮ ਜ਼ਰੂਰ ਕੀਤਾ ਜਾਵੇ ਜਾਂ ਉਹਨਾਂ ਬਾਰੇ ਦੱਸਿਆ ਜਰੂਰ ਜਾਵੇ ਤੇ ਮਾਪੇ-ਬਾਪ ਨੂੰ ਵੀ ਮੈਂ ਇਹੋ ਬੇਨਤੀ ਕਰਦਾ ਕਿ ਬੱਚਿਆਂ ਨੂੰ ਸਕੂਲ ਪੇਜ ਕੇ ਫਾਰਗ ਨਾ ਹੋਵੋ ਉਹਨਾਂ ਦੇ ਨਾਲ ਇਨ ਟੱਚ ਰਹੋ ਉਹਨਾਂ ਦੇ ਨਾਲ ਗੱਲਬਾਤ ਕਰਦੇ ਰਹੋ ਤਾਂ ਕਿ ਜੋ ਉਹਨਾਂ ਦੀ ਇਨਪੁਟ ਆਉਟਪੁਟ ਹੈਗੀ ਉਹ ਤੁਹਾਨੂੰ ਪਤਾ ਲੱਗਦੀ ਰਹੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਅਜਿਹੀ ਘਟਨਾ ਕਿਸੇ ਹੋਰ ਪਰਿਵਾਰ ਦੇ ਨਾਲ ਨਾ ਵਾਪਰੇ। ਸੋ ਜਿਹੜੇ ਬੱਚੇ ਆ ਸੀ ਅੱਜ ਮਾਪੇ ਦੇ ਹਵਾਲੇ ਕਰ ਦਿੱਤੇ।